ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੁਸਕਰਾਉਣ ਡਏ ਫੋਨ ਵੇ ਵੇ, ਯਾਦਾਂ ਆਉਣ ਡਈਆਂ ਲੱਗਦਾ ਕੋਈ, ਹਨਾ ਵੀਰ? ਏਦਾਂ ਹੀ ਹੈ ਨਾ?
ਚੈੱਕ ਹੁੰਦੀ।
ਇਹ ਅੱਛਾ ਅੱਛਾ, ਵੇਖ ਆ ਵੇ ਫੁੱਲ ਵੇ ਵੀਰ, ਕਿੱਡੇ ਸੋਹਣੇ ਲੱਗਣ ਡੇ।
ਬਹੁਤ ਸੋਹਣੀ ਹੈ।
ਹਨਾ?
ਹੂੰ।
ਆ ਇੱਧਰ ਵੀ ਵੇਖੋ, ਇਹ ਦੀਦੀ ਨੂੰ ਸ਼ੌਂਕ ਆ ਬਹੁਤ ਜ਼ਿਆਦਾ, ਮਨਪ੍ਰੀਤ ਦੀਦੀ ਨੂੰ। ਲਿਆ ਲਿਆ ਰੱਖਦੀ ਆ। ਇੱਧਰ ਵੀ ਹਾਸੇ ਆ। ਫੁੱਲ ਸਭ ਲਿਆਈ ਦੀਦੀ। ਇੱਧਰ ਆ ਵੇਖੋ ਕਿੰਨੇ ਸੋਹਣੇ, ਵੇਖਣ ਨੂੰ ਵੀ ਬਹੁਤ ਸੋਹਣੇ ਲੱਗਦੇ ਆ, ਹਨਾ ਵੀਰ? ਆਹ ਇੱਧਰ ਬਲਜੀਤ ਦੀਦੀ ਸਾਡੀ। ਸਤਿ ਸ੍ਰੀ ਅਕਾਲ।
ਵੀਡੀਓ ਬਣਦੀ ਆ।
ਕੱਟਿਆ ਗਿਆ ਸੀ ਸੀਨ, ਉਹ ਵੇ ਸਾਹਮਣੇ ਖਲੋਤੀ ਉਹ ਵੇ ਵੀਡੀਓ ਵਾਲੀ।
ਆਹ ਗੱਲਾਂ ਹੀ ਸਮਝਾਉਣ ਦੀ ਜੇ।
ਜਦੋਂ ਉਹ ਸੀਨ ਸਟਾਰਟ ਕਰੂ ਉਦੋਂ ਮੈਂ ਕੈਮਰਾ ਬੰਦ ਕਰ ਦੇਣਾ ਹਨਾ।
ਆਹੋ, ਨਹੀਂ ਭੈਣਾ, ਪਾਣੀ ਬੜਾ ਠੰਡਾ ਹੀ ਆ।
ਭਾਂਡੇ ਮਾਂਜ ਗਏ ਜੀ?
ਨਹੀਂ, ਹਜੇ ਤਾਂ ਹੱਥ ਹੀ ਧੋਤੇ ਆ।
ਅੱਛਾ, ਉਹ ਦਿਖੀ ਜਾਂਦੀ ਹੈ ਨਾ ਸਾਹਮਣੇ ਸਾਨੂੰ ਦੀਦੀ।
ਹੂੰ।
ਜਦੋਂ ਉਹਨੇ ਆਪਣਾ ਕੈਮਰਾ ਔਨ ਕਰਤਾ, ਆਪਾਂ ਆਪਣਾ ਬੰਦ ਕਰ ਦੇਣਾ।
ਉਦਾਂ ਹੀ ਆ।
ਵੀਰ, ਦੀਦੀ ਨੇ ਅੱਖ ਦੀ ਘੂਰ ਕੱਢੀ ਮੇਰੇ ਵੱਲ, ਮੈਂ ਕੈਮਰਾ ਬੰਦ ਕਰਤਾ।
ਮੈਂ ਕਹਿਣ ਲੱਗੀ ਮੈਂ ਕਹਿਣ ਹੀ ਲੱਗੀ, ਮੈਂ ਫੁੱਲ ਚੁੱਕਣ ਹੀ ਵਾਲੇ ਆ।
ਬਲਜੀਤ ਦੀਦੀ ਫੁੱਲ ਵੀ ਚੁੱਕਣ ਵਾਲੇ ਫੁੱਲ ਵੀ। ਮੈਂ ਦੀਦੀ ਨੇ ਅੱਖ ਦੀ ਘੂਰ ਕੱਢੀ, ਮੈਂ ਕੈਮਰਾ ਬੰਦ ਕਰਤਾ।
ਤੇ ਸੀਨ ਵੀ ਲੇਟ ਹੋਣ ਡਈ ਓ।
ਉਹ ਆ ਗਈ।
ਹੁਣ ਕਲਾਕਾਰ।
ਇਹਨੇ ਤੇ ਚੰਗੀ ਵੱਜਣ ਡਈ ਆ।
ਕਾਦੀ ਸ਼ਾਈਨ ਵੱਜਣ ਡਈ ਦੀਦੀ? ਧੁੱਪ ਦੀ
ਅੱਜ ਵੈਸੇ ਸ਼ਾਈਨ ਜਿਆਦੀ ਵੱਜਣੀ ਹੈ।
ਹੈਂ?
ਅੱਜ ਵੈਸੇ ਸ਼ਾਈਨ ਜਿਆਦੀ ਵੱਜਣੀ।
ਡਾਈ ਦੀ ਹਨਾ, ਨਵੀਂ ਲੱਗੀ ਆ।
ਨਹੀਂ ਨਹੀਂ।
ਆਹੋ, ਪਰ ਫਿਰ ਵੀ ਆਹੋ।
ਨਹੀਂ, ਅੱਜ ਸ਼ਾਈਨ ਵੈਸੇ ਜਿਆਦੀ ਵੱਜਣੀ ਹੈ।
ਕਾਦੀ?
ਗੈਸ ਕਰੋ।
ਕਿਉਂ?
ਉਦਾਂ ਹੀ।
ਕਾਦੀ
ਖੁਸ਼ੀ ਹੋਣੀ ਕਾਈ ਚੀਜ਼।
ਖੁਸ਼ੀ? ਆ ਇੱਧਰ ਮੇਰਾ ਮੁੰਡਾ ਖਲੋਤਾ। ਮੇਰੇ ਮੁੰਡਿਆ, ਮੂੰਹ ਇੱਧਰ ਕਰੀ। ਮੈਨੂੰ ਵੀਰ ਅੱਗੇ ਕੀ ਗਿਆ, ਮੈਂ ਕਿਹਾ ਕੱਪੜੇ ਬਦਲੇ, ਲੋਕਾਂ ਨੇ ਮੈਨੂੰ ਕਮੈਂਟ ਕਰਨੇ ਹੀ ਹੋ ਵੀ ਸੋਕਾ ਤੂੰ ਆਪਣੇ ਮੁੰਡੇ ਦੇ ਕੱਪੜੇ ਨਹੀਂ ਲਿਆਈ। ਮੈਂ ਗੱਲਾਂ ਮੈਨੂੰ ਹੋਣੀਆਂ ਹੀ ਹੋ, ਹਨਾ ਦੀਦੀ?
ਉਹ ਬੱਚਾ ਕਿੱਦਾਂ ਦੌੜਨ ਡਈ।
ਲੋਕੇਸ਼ਨ ਵੇ ਆ ਇੱਧਰ ਭਾਗ ਕੌਰ, ਭਾਗ ਇੱਧਰ ਹੋ।
ਹਾਏ ਭੂਈ ਜੀ,
ਹੈਲੋ।
ਫੰਡਿਆਂ ਵਾਲੀ, ਜ਼ੁਲਫਾਂ ਵਾਲੀ।
ਜ਼ੁਲਫਾਂ ਵਾਲੀ ਭਾਗ।
ਅੱਗੇ ਮੈਨੂੰ ਮਸ਼ਹੂਰ ਕੀਤਾ ਜ਼ੁਲਫਾਂ ਵਾਲੀ ਆ।
ਨਾ।
ਨਾ ਵਾਹਿਗੁਰੂ।
ਹਾਂ।
ਆਪੇ ਮਸ਼ਹੂਰ ਹੋਈ ਆ।
ਆਓ ਭਾਗ ਦੀ ਮੰਮੀ ਹੈ।
ਹੈ ਨੀ? ਆਪੇ ਮਸ਼ਹੂਰ ਹੋਈ ਆ।
ਆਹੋ, ਆਪੇ ਜ਼ੁਲਫਾਂ ਕੱਢੀਆਂ ਆ। ਮੇਰਾ ਮੁੰਡਾ ਵੇਖਾ ਸ਼ਰੀਫ ਹੈ।
ਆਹੋ, ਆ ਗਈ ਨਾ ਬਲਜੀਤ ਦੀਦੀ ਦੇ, ਆ ਗਈ ਬਲਜੀਤ ਦੀਦੀ ਦੇ ਦਾ ਤੇ ਵੇਖੀ ਤੇਰੀ ਵੱਜਦੀਆਂ।
ਨਾ ਜ਼ੁਲਫਾਂ ਕੀ ਤੂੰ ਕੁੱਟ ਕੇ ਗੁੰਦ ਕੇ ਜੂੜਾ ਕਰਿਆ ਕਰੇਂਗੀ।
ਹੈ ਦੀਦੀ, ਜਦੋਂ ਇਹ ਦੱਸੂਗੀ ਨਾ, ਜਦੋਂ ਇਹ ਦੱਸੂਗੀ ਉਦੋਂ ਇਹਦੀਆਂ ਸਵਾਰਿਓ।
ਜ਼ੁਲਫਾਂ ਜੀਆਂ।
ਨਹੀਂ ਨਹੀਂ, ਮੇਰੀ ਮੰਮੀ ਨੇ ਬਹੁਤ ਪਿਆਰ ਕਰਨਾ।
ਵੇਖੀ ਪਿਆ।
ਤੂੰ ਮੰਮੀ ਦਾ ਪਿਆਰ ਵੇਖਿਆ, ਗੁੱਸਾ ਨਹੀਂ ਨਾ ਵੇਖਿਆ ਜੀ।
ਫਿਰ ਉਹ ਜੋ ਮੇਰੇ ਨਾਲ ਵਾਕਿਆ ਬੀਤੇ ਨਾ, ਉਹ ਫਿਰ ਤੈਨੂੰ ਨਹੀਂ ਪਤਾ ਅਜੇ।
ਹੈਂ?
ਇੱਧਰ ਮੇਰਾ ਮੁੰਡਾ ਵੇਖੋ, ਇਹ ਸ਼ਰੀਫ ਹੈ।
ਹਾਂ, ਜੰਨੇ ਕਿ ਤੂੰ
ਤੇ ਹੋਰ ਵੇਖਿਆ ਹਾਂ ਕਿਤੇ ਸ਼ਰੀਫੀ ਕੁੱਟ ਕੁੱਟ ਕੇ ਭਰੀ ਆ। ਚਲੋ ਫਿਰ
ਚਲੋ ਕੋਈ ਹਟਾਇਆ ਤੂੰ ਜਾ ਕੰਮ ਪਰ ਮੈਂ ਜਾ ਉਧਰ।
ਆਪਾਂ ਆਇਆ ਸ਼ੌਲਾਂ ਵਾਲਾ ਆ। ਸਾਬੀ ਨੂੰ ਕੋਟੀ ਲੈ ਕੇ ਦਿੱਤੀ ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੱਸਿਓ ਕੋਟੀ ਲਈ ਭਾ ਕੋਲੋਂ ਕਿੱਦਾਂ ਦੀ ਲੱਗੀ?
ਸੋਹਣੀ ਲੱਗਣ ਡੇ।
ਸੋਹਣੀ ਲੱਗੀ?
ਤੇ ਹੋਰ
ਮੈਨੂੰ ਬਹੁਤ ਜਲਦੀ ਆ ਕਿਉਂਕਿ ਮੈਂ ਚੱਲਿਆ ਵਾਂ ਮੈਚ ਤੇ। ਮੇਰਾ ਯਾਰ ਆ, ਪੱਕਾ ਯਾਰ
ਸਾਂ ਭਾਮੜੀ ਜਦੋਂ ਆਏ ਸ਼ੁਰੂਆਤ ਭਾ ਤੋਂ ਕੀਤੀ ਸੀ ਸ਼ੌਲ ਕੋਟੀਆਂ ਲੈਣ ਦੀ।
ਹਨਾ ਭਾ? ਸ਼ੁਰੂ ਤੋਂ ਤੇ ਭਾ ਆਇਆ ਵਾ ਅੱਜ ਪਹਿਲੇ ਦਿਨ ਆਹ ਸਾਲ ਚ।
ਹੂੰ ਹਾਂ ਸਾਲ ਚ।
ਹਾਂ,
ਸਤਿ ਸ਼੍ਰੀ ਅਕਾਲ ਮੇਰੇ ਪੁੱਤ ਗੱਲੇ ਨੂੰ। ਤੇ ਇੱਧਰ ਜਲਦੀ ਬਹੁਤ ਵਾ,
ਬਹੁਤ ਜਲਦੀ, ਬਹੁਤ ਬਹੁਤ ਬਹੁਤ।
ਕਮੈਂਟਰੀ ਤੇ ਜਾਣਾ ਹਨਾ। ਤੇ ਆ ਭਾ ਮੈਂ ਸੂਟ ਕੀਤਾ ਸੀ ਪਿਓਰ ਵਾਲਾ, ਤੇ ਪਰ ਇਹ ਰੇਟ ਨਹੀਂ ਮੰਨਣ ਡਿਆ। ਭਾ ਮੰਨ ਜਾ ਵੀਰ ਬਣ ਕੇ।
मैं बीर ही है तो मैं क्या बोलता, मैं बोलता नहीं मैं बीर, मगर रेट भी सोचो, सिलाई कितना है, कपड़ा कितना है, ये भी सोचना है ना, ये सोचना है ना।
ਚੱਲ ਉਹਨੇ ਕੀ ਆ, ਉਹ ਡੈਡੀ ਵੀ ਆ ਗਏ ਇੱਧਰੋਂ।
डैडी आए तो डैडी मेरी तरफ बात करता, ये नहीं किसी की कसम से करता।
ਐਵੇਂ ਡੈਡੀ ਤੇਰੀ ਤਰਫ ਬਾਤ ਕਰਦਾ, ਡੈਡੀ ਨੂੰ ਪਤਾ ਘਰੋਂ ਪੈਸੇ ਜਾਣੇ ਆ।
डैडी हर डैडी करता मेरी तरफ बार बार बात। मुझ मैंने देखा डैडी, डैडी का दिल इतना बड़ा है, इतना किसी का बड़ा नहीं है।
ਹੂੰ ਡੈਡੀ ਤੇ ਨਹੀਂ ਨਹੀਂ ਡੈਡੀ ਸਾਡੇ ਦਾ ਦਿਲ ਛੋਟਾ ਛੋਟਾ ਛੋਟਾ।
ਸਤ ਸ੍ਰੀ ਅਕਾਲ ਜੀ।
ਬੋਲ ਖਾਂ।
डैडी का दिल बहुत बड़ा है, डैडी ने बहुत कुछ देखा।
ਹੂੰ ਨਹੀਂ ਨਹੀਂ ਦਿਲ ਛੋਟਾ ਤਾਂ ਹੀ ਭਰਾ ਗਿਆ ਡੈਡੀ
नहीं नहीं नहीं, इसने बहुत कुछ देखा है, इतना
ਹੈਂ।
ਮੈਂ ਤਾਂ ਪੰਪ ਰਹੀ ਆ।
हमारी सारी उम्र है जितना इसने देखा।
ਹੂੰ
हाँ, इसने सारा कुछ देखा।
ਡੈਡੀ ਜੀ ਆ ਮੈਂ ਸੂਟ ਲੈਣ ਦੀ, ਵੇਖ ਲਓ ਭਾ ਰੇਟ ਨਹੀਂ ਕਰਦਾ।
ये ड्राइवर था, ये नहीं है वो आदमी ऐसा।
ਆਹ ਵਾਲਾ
ਕਿੰਨੇ ਮੰਗਦਾ?
सोलह सौ।
ਨੌ ਸੌ ਕਹਿ ਤਾ ਮੈਂ ਤਾਂ ਵੀ ਨਹੀਂ ਮੰਨਣ ਡਿਆ। ਰਹਿਣ ਦੇ ਫਿਰ ਕੀ।
ਨੌ ਸੌ ਠੀਕ ਹੈ।
ਹੂੰ ਐਵੇਂ ਬਾਤ ਸੁਣੋ
सरदार जी बात सुनो, बात सुनो, ये देखो पहले कपड़ा,
ਫਤਿਹ ਹੈ ਨਾ, ਐਵੇਂ ਬਾਤ ਸੁਣੋ।
कपड़ा देखो क्या रजाई की तरह है ये कपड़ा,
ਇੱਧਰ ਸਾਬੀ ਨੂੰ ਆਪਣੀ ਕਾਹਲੀ
है
ਬਹੁਤ ਛੇਤੀ ਆ ਮੈਨੂੰ ਬਹੁਤ।
ਪਈ ਦਾ ਵਾਦਾ ਵਜਾਣ ਦੀ।
कपड़ा ये नहीं।
ਅੰਦਰ ਭਾ ਨੇ ਚਾਹ ਵੀ ਪੀ ਕੇ ਜਾਣੀ ਹੁੰਦੀ ਆ, ਮੈਂ ਰੱਖੀ ਚਾਹ
जब ये आप भी उधर थे, जब उधर थे ऊपर, उधर से मैं इनके पास आता आता,
ਜ਼ਰਾ ਤਿਆਰੀ। ਤੇ ਭਾ ਨੇ ਚਾਹ ਪੀ ਕੇ ਜਾਣੀ ਹੁੰਦੀ, ਕਿਸੇ ਵੇਲੇ ਰੋਟੀ ਵੀ ਖਾਣੀ ਹੁੰਦੀ। ਆਂਦਾ ਅੱਜ ਕੱਲੀ ਚਾਹ ਹੀ ਪੀਣੀ ਹੈ।
इनकी बगैर में कभी नहीं बैठे। जब भी आता तभी जाइए, ले या ना ले।
ਵਾਹਿਗੁਰੂ ਸੱਚੇ ਪਾਤਸ਼ਾਹ। ਜੋ ਭਾ ਮੈਂ ਕਹਿ ਤਾ ਨੌ ਸੌ ਰੁਪਈਏ।
अगर ये नौ सौ का काबिल है, सिलाई कहाँ है, कपड़ा कहाँ है?
ਹੂੰ ਚਲ ਕੋਈ ਨਹੀਂ, ਰਹਿਣ ਦੇ। ਦਾਦੀ ਨੂੰ ਦੱਸ ਦੋ ਮੰਮਾ ਨੇ ਨਹਾਈ ਧੋਈ ਕਰਾ ਕੇ ਜੇ ਸ਼ੇਰਵਾ ਦਿੱਤਾ ਵਾ, ਸੋਹਣਾ ਬਾਊਆ ਬਣਾਇਆ ਵਾ ਫਤਿਹ ਨੂੰ। ਸੋਹਣਾ ਬਾਊਆ ਬਣਾਇਆ ਕਿ ਨਹੀਂ?
ਉਹ ਹੁਣ ਗੰਦਾ ਹੋਇਆ ਨਾ।
बोलो जी सरदार जी।
ਉਹ ਲੱਲਾ ਪੰਜਾਹ ਕੀ ਹੋਣ ਡਿਆ ਹੁਣ।
ਨਹੀਂ ਰਹਿਣ ਦੇ ਭਰਾ, ਮੈਂ ਨਹੀਂ ਲੈਣਾ ਸੂਟ, ਰਹਿਣ ਦੇ, ਕੋਈ ਗੱਲ ਨਹੀਂ।
ਜਲਦੀ ਰਹਿਣ।
ਤੂੰ ਚਾਹ ਪੀ, ਚਾਹ ਰੱਖੀ ਮੈਂ, ਚਾਹ ਪੀ।
<laughs> मुझे पता तो चालाक बंदा है।
ਮੈਂ ਕਦੋਂ ਚਲਾਕ?
नहीं बोला ना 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 गलत।
ਨਹੀਂ ਨਹੀਂ ਭਾ, ਮੈਂ ਸੂਟ ਲੈਣਾ ਹੀ ਨਹੀਂ ਹੈ।
आप क्यों नहीं इज्जत करता? मैं कितना इज्जत करता आपको,
ਹਨਾ ਫਤਿਹ, ਕੀ ਐਡਜਸਟ ਕੀਤਾ ਭਰਾ ਤੂੰ?
कितना इज्जत करता है मैं।
ਹੂੰ ਕੋਈ ਐਡਜਸਟ ਨਹੀਂ ਕੀਤਾ।
बोल तो
ਹੂੰ ਹਨਾ ਫਤਿਹ ਵੀਰ? ਹਾਂਜੀ।
बोल सरदार जी,
ਮੈਂ ਨਹੀਂ ਨਾ ਕੁਛ ਬੋਲ ਸਕਦਾ।
ਨਹੀਂ ਡੈਡੀ ਜੀ। ਹੂੰ ਕੁੜੀ ਨੇ ਗੁੱਸੇ ਹੋਣਾ ਕਹਿ ਮੈਨੂੰ।
गुस्सा नहीं हो जाएगा तो ये सबसे बड़ा है।
ਨਹੀਂ ਕੁੜੀ ਨੇ ਗੁੱਸੇ ਹੋਣਾ ਨਾ ਵੀ ਰੇਟ ਵਧਾਤਾ।
ਨੌ ਸੌ ਰੁਪਇਆ ਜਾਇਜ਼ ਵਾ।
ਹੂੰ ਭਾ ਨੇ ਪੀ ਲਈ ਇਹ ਚਾਹ ਤੇ ਤਿਆਰੀ ਹੁਣ ਗੰਢ ਬੰਨਣ ਡਿਆ ਆਪਣੀ ਜਾਨ ਦੀ।
<laughs>
ਬਹੁਤ ਭਾਰੀ ਨਹੀਂ ਲੱਗਦੀ ਇਹ, ਚੁੱਕੀ ਜਾਂਦੀ ਗੰਢ।
अगर ये आपको समझ आएगा तो फिर आप अपने आप रेट देगा। ये मत आता है इस वक्त समझ आता ये क्या करता है, ये बार बारी घंट नहीं लगता ना लगता, बार लगता ना लगता ना।
ਹੂੰ ਕੀ? ਹੂੰ
आपको ये समझ आना चाहिए, ये बेचारा भी मजदूरी करता है ना।
ਹੂੰ ਹੂੰ ਨਹੀਂ ਨਹੀਂ ਭਾ, ਤੇਰੇ ਕੋਲ ਲੈ ਤੇ ਲਈ ਇੱਕ ਕੋਟੀ, ਹੁਣ ਅਗਲੇ ਹਫ਼ਤੇ ਸਹੀ ਫੇਰ ਜਿੱਦਣ ਆਉਣਾ ਆ।
वाह, एक कोटी लिया।
ਤੇ ਅੱਕੀ ਹਾਂ ਹੈ, ਹੋਰ ਕੀ ਲਈਏ, ਕਿੰਨਾ ਕੁ ਸਮਾਨ ਲਈਏ ਹੋਰ?
हम्म हम्म
ਇੱਕ ਕੋਟੀ ਲਿਆ ਤੇ ਲਈ ਆ,
एक
ਇੱਕ ਕੋਟੀ ਥੋੜੀ ਹੈ। ਮੁੜ ਕੇ ਫੇਰ ਅਗਲੇ ਫੇਰੇ ਕੋਈ ਕੋਟੀ ਲੈ ਲੂੰਗੀ ਮੈਂ। ਕੋਟੀ ਲੈਣੀ ਆ ਮੈਂ। ਕੋਟੀਆਂ ਲਿਆਈ ਵੀਰ, ਸੋਹਣੀਆਂ ਸੋਹਣੀਆਂ
कोटी सुने सुने मत
ਹੈਂ। ਆਹੋ, ਉਹਦੇ ਨਾਲ ਦੀ ਲਈ ਤੇ ਸਹੀ ਸਾਬੀ ਨੇ ਕੋਟੀ। ਹੋਰ ਕੀ ਕਰੀਏ ਤੇਰੇ ਕੋਲ ਲਈਏ ਦੱਸ? ਇਹਦੇ ਨਾਲ ਦੀ ਇਹ ਵੀ ਕੋਟੀ, ਇਹ ਵੀ ਜੈਂਟਸ।
सूट बोला तो फिर नहीं
ਆਹ ਸੂਟ ਵਾ।
ना, ये वो सूट है आप।
ਹੂੰ ਫਰਾਕ ਸੂਟ।
हम्म ये फ्रॉक सूट है।
ਅੱਛਾ, ਇਹਦਾ ਕੀ ਰੇਟ
किसका?
ਇਹਦਾ ਫਰਾਕ ਸੂਟ ਦਾ?
ਓਏ ਓਏ
अठारह सौ।
ਹੈਂ, ਅਠਾਰਾਂ ਸੌ।
अठारह सौ।
ਮੈਨੂੰ ਅੱਗੇ ਪਤਾ ਸੀ ਵੀ ਬਹੁਤ ਵੱਧ ਦੱਸਣਾ ਰੇਟ। ਅਠਾਰਾਂ ਸੌ ਦੇ ਦੋ ਆ ਜਾਂਦੇ। ਹਾਂਜੀ, ਦੇ ਗਿਆ ਸੀ ਮੇਰਾ ਪੁੱਤ। ਅਠਾਰਾਂ ਸੌ ਇਹਦਾ ਰੇਟ। ਤੇ ਹਾਂ ਜਿਹੜਾ ਸੂਟ ਫੜਿਆ ਇਹਦਾ ਕਿੰਨਾ?
किधर?
ਜਿਹੜਾ ਸੂਟ ਹੱਥ 'ਚ ਸੋਲਾਂ ਸੌ ਸੂਟ ਦਾ, ਅਠਾਰਾਂ ਸੌ ਇਹਦਾ।
सोलह सौ।
ਆ ਕੋਟੀ ਦਾ ਕਿੰਨਾ ਪਾਇਆ ਸੀ ਸਾਬੀ ਨੇ ਜਿਹੜੀ ਕੋਟੀ ਲਈ? ਗਿਆਰਾਂ ਸੌ ਇਹਦਾ ਪਾਇਆ ਸੀ ਰੇਟ।
तेरह सौ।
ਹੈ ਫਤਿਹ ਵੀਰ, ਚੱਪਲ ਪਾਉਣੀ ਤੈਨੂੰ ਮੈਂ ਅੰਦਰ ਬਿਠਾਇਆ ਸੀ ਨਾ। ਚੱਲ ਫਤਿਹ ਵੀਰ ਅੰਦਰ। ਰੇਟ ਨਹੀਂ ਬਣਿਆ ਵੀਰ ਨਾਲ, ਸੂਟ ਦਾ ਨਹੀਂ ਬਣਿਆਗੇ।
रेट क्यों नहीं बढ़िया? बोल क्या रहा ना, बोल।
ਨੌ ਸੌ।
ਮੰਮਾ, ਤੁਸੀਂ ਇੱਕ ਸੂਟ ਲਿਓ।
ਨਹੀਂ, ਮੈਂ ਨਹੀਂ ਲਾਉਣਾ।
सरदार जी पकाओ इसका।
ਲੈ ਲਓ ਸੂਟ।
ਇੱਕ ਕੋਟੀ ਲੈ ਲਾਂ ਮੈਂ?
सरदार जी
ਸੂਟ ਲਓ।
ਕੋਟੀ ਲੈਣੀ ਆ,
ਨੌ ਸੌ ਠੀਕ ਆ, ਤੂੰ ਕੋਈ ਉੱਪਰ ਹੀ ਕਹਿਣ ਡਈ।
ਸੂਟ ਸੂਟ।
ਕੋਟੀ ਕੋਟੀ।
हाँ तो
ਚੱਲ ਸੂਟ ਲੈ ਲੈਣੀ।
मेरी
ਕਿੰਨੇ ਦਾ
ਇਹਦੇ ਨਾਲ ਤਾਂ ਸੂਟ ਲਓ।
दस साढ़े नौ सौ का आप।
ਹੈ? ਆਹ ਨੌ ਸੌ ਹੀ। ਨਹੀਂ, ਮੈਂ ਕੋਟੀ ਲੈਣੀ ਆ, ਵੇਖਦੀ ਆ ਪਾ।
हाँ तो
ਚਲੋ ਇੱਕ ਮਿੰਟ।
ਹੂੰ।
ਡੈਡੀ ਜੀ, ਆ ਪਪੀਤੇ ਦੇ ਬੀ ਲੱਗ ਵੀ ਜਾਂਦੇ ਕਿ ਨਹੀਂ?
ਪਤਾ ਨਹੀਂ ਇਹਦਾ ਹਿਸਾਬ ਕਿਤਾਬ।
ਹਾਂ, ਉਹਦਾ ਬੀਆ ਸੁੱਟਿਓ ਨਾ, ਮੈਂ ਲਾ ਦਿੰਨੀ ਆ ਉਹਦੇ ਵਿੱਚ।
ਆ ਉਸ ਬੀਜ ਦੀ।
ਹਾਂ, ਛਿੱਕੜ ਵੀ ਮੈਨੂੰ ਦੇ ਦੇ।
ਉਹ ਕੁੜੀ ਦੇ ਪਿੰਡ ਵੀ ਤਾਂ ਆਪੇ ਉੱਗੇ ਸੀ ਦੋ ਦੋ ਪੀਸ।
ਕਿਰਨ ਦੇ।
ਹਾਂ,
ਹਾਂ
ਉਹਨਾਂ ਲਾਏ, ਬੜੇ ਬੜੇ ਵੱਡੇ ਹੋਏ ਹੁਣ।
ਹਾਂ, ਮੈਂ ਹਾਂ ਬਾਹਰ ਸੁੱਟ ਦਿੰਨੀ, ਭਲਾ ਵੇਖਦੇ ਡੈਡੀ ਜੀ ਪਨੀਰੀ ਹੁੰਦੀ।
ਇੱਥੇ ਇੱਥੇ ਕੰਧ ਲਾ ਕੇ ਸੁੱਟੀ ਬਾਹਰ।
ਇੱਥੇ ਸੁੱਟਦੀ ਆ। ਸਾਬੀ ਰਾਤ ਦੇ ਲਿਆਏ ਤੇ ਮੈਨੂੰ ਡੈਡੀ ਵੇਲਾ ਚੇਤਾ ਹੀ ਨਹੀਂ, ਏਡਾ ਦਿਮਾਗ ਹੀ ਉਹ ਮੇਰਾ। ਹੁਣ ਮੈਂ ਚਾਹ ਮੈਂ ਕਿਹਾ ਹਲਵਾ ਵਿੱਚ ਕੀ ਆ ਤੇ ਪਪੀਤਾ ਮੈਂ ਡੈਡੀ ਨੂੰ ਦਵਾਂ।
ਉਹ ਜਦੋਂ ਜਦੋਂ ਆਈ ਨਾ ਉਹ
ਕੌਣ?
ਉਹ ਕੀ ਨਾ
ਸੁਨੀਤਾ।
ਆਹੋ, ਉਹ ਕਹਿਣ ਡਈ ਸੀ, ਪਾਪਾ ਪਪੀਤਾ ਪਿ- ਲਿਆਂਦਾ। ਮੈਂ ਕਿਹਾ ਲੈਣ ਦੇ ਪਿਆ, ਕੋਈ ਨਹੀਂ।
ਤੇ ਤੁਸੀਂ ਉਦੋਂ ਖਾ ਲੈਂਦੇ, ਮੈਨੂੰ ਤਾਂ ਚੇਤਾ ਹੀ ਨਹੀਂ। ਮੈਂ ਤਾਂ ਪਤਾ ਸਵੇਰ ਦੀ ਪਹਿਲੋਂ।
ਮੈਂ ਨਾ ਸੁੱਖ ਵਾਸਤੇ ਲਿਆਂਦਾ ਹੋਣਾ ਵਾ।
ਨਹੀਂ ਨਹੀਂ, ਮੈਂ ਨਹੀਂ ਪਪੀਤਾ ਖਾਣੀ ਦਾ ਪਤਾ ਮੈਨੂੰ ਪਸੰਦ ਨਹੀਂ ਆ, ਤੇ ਮੈਂ ਫਤਿਹ ਨੂੰ ਦੇਣ ਲੱਗੀ ਥੋੜਾ ਕੱਟ ਕੇ, ਜੇ ਉਹ ਖਾਂਦਾ ਤੇ। ਇਹ ਆਪਣੇ ਲਈ ਸੰਤਰੇ ਮੰਗਾਏ ਸੀ।
ਉਹ ਖਾ ਲੈਂਦਾ ਵਾ। ਇਹਦਾ ਇਹਦੇ ਨਾਲ ਕੀ ਆ, ਇਹਦਾ ਖੂਨ ਵਾਲਾ ਵਾਧਾ।
ਪਰ ਮੈਨੂੰ ਇੱਕ ਕਸੈਲਾ ਜਿਹਾ ਲੱਗਦਾ। ਥੋੜੀ ਜਿਹੀ ਟੁਕੜੀ ਦਿਓ, ਮੈਂ ਫਤਿਹ ਨੂੰ ਦਿੰਨੀ ਆ ਕੱਟ ਕੇ, ਉਹ ਫਿਰ ਬਾਅਦ ਚ ਕੱਟ ਲੂੰਗੀ। ਜੇ ਖਾ ਲੂਗਾ ਫਿਰ ਉਹਨੂੰ ਕੱਟ ਦੂੰਗੀ।
ਆਹੋ।
ਬਾਕੀ ਮੈਂ ਫਰਿੱਜ 'ਚ ਨਹੀਂ ਰੱਖਿਆ, ਬੜੇ ਬਾਹਰ ਹੀ ਢੱਕਤਾ ਜੇ।
ਕੋਈ ਨਹੀਂ, ਇਹਨੂੰ
ਹਮ, ਖਾ ਲਿਓ।
ਖੂਨ ਪਤਲਾ ਕਰਦਾ ਉਤਰਨ ਨਾਲੇ ਨਾਲੇ ਖੂਨ ਵਧਾਉਂਦਾ।
ਉਹਦਾ ਪਰ ਤੁਹਾਡੇ ਵਾਸਤੇ ਸਹੀ, ਸ਼ੂਗਰ ਦੇ ਮਰੀਜ਼ ਵਾਲੇ ਵਾਸਤੇ।
ਆਹੋ।
ਹਨਾ?
ਪਪੀਤਾ ਹੋਇਆ, ਅਮਰੂਦ ਹੋਇਆ।
ਹੂੰ।
ਇਹ ਦੋ ਫਲ ਵਾ।
ਪਪੀਤਾ ਤੇ ਅਮਰੂਦ, ਸੰਤਰੇ।
ਸੰਤਰਾ ਹੀ ਮਿੱਠਾ ਹੁੰਦਾ।
ਅੱਛਾ, ਮੈਂ ਸੰਤਰੇ ਮੰਗਾਏ ਸੀ।
ਹਮ। ਆਹ ਤੇ ਡਾਕਟਰ ਵੀ ਕਹਿੰਦੇ ਹੁੰਦੇ ਖਾਓ।
ਪਪੀਤਾ।
ਹੂੰ।
ਚਲੋ ਖਾ ਲਓ ਤੁਸੀਂ। ਆ ਬੀ ਮੈਂ ਬਾਹਰ ਸੁੱਟੂੰਗੀ ਡੈਡੀ ਜੀ ਫਿਰ।
ਕੋਈ ਨਹੀਂ।
ਹੂੰ, ਚਲੋ ਖਾ ਲਓ ਫਿਰ। ਮੈਂ ਫਤਿਹ ਨੂੰ ਦੇਣੀ ਉਹ ਡੈਡੀ ਜੀ ਮਾਸਾ ਕੇ ਸੱਚ ਟੁਕੜੀ ਲਾ ਕੇ ਥੋੜਾ ਜਿਹਾ ਹੀ। ਨਹੀਂ ਨਹੀਂ, ਇੰਨਾ ਨਹੀਂ, ਇਹ ਬਸ ਆਹੀ ਇੰਨਾ ਕਿ ਭਲਾ ਫਤਿਹ ਖਾਂਦਾ ਵਾ। ਆਈ ਫਤਿਹ ਇੱਥੇ ਬੈਠਾ। ਫਤਿਹ, ਆ ਖਾ ਕੇ ਵੇਖੋ ਭਲਾ, ਆ ਖਾਓ ਭਲਾ ਚੀਜ਼ੀ।
ਕੀ ਆ?
ਪਪੀਤਾ, ਪਪੀਤਾ ਖਾ ਕੇ ਵੇਖੋ ਭਲਾ ਤੁਹਾਨੂੰ ਸਵਾਦ ਲੱਗਦਾ।
ਵਾਹ।
ਹੂੰ, ਮਾਸਾ ਕੀ ਕਰਦਾ। ਖਾਓ ਭਲਾ, ਹੋਰ ਖਾ ਲਓ। ਜੇ ਖਾ ਲੈਂਦਾ ਮੇਰਾ ਪੁੱਤ, ਫਿਰ ਮੈਂ ਤੈਨੂੰ ਕੱਟ ਕੇ ਦਊਂਗੀ। ਦਾਦੂ ਵੀ ਖਾਣ ਜਾ, ਦਾਦੂ ਪਾਪਾ ਹੈਗਾ। ਡੈਡੀ ਜੀ, ਇਹ ਤਾਂ ਮੈਂ ਥੋੜਾ ਹੀ ਦਿੱਤਾ ਤੁਹਾਨੂੰ ਪਪੀਤਾ, ਬਾਕੀ ਤਾਂ ਉਹ ਪਿਆ ਅੰਦਰ ਹੀ। ਇਹਨੇ ਨਹੀਂ ਖਾਣਾ, ਮੈਨੂੰ ਪਤਾ ਹੈ ਇਹਦਾ। ਇਹਨੂੰ ਮਾਂ ਵਰਗੇ ਨੂੰ ਨਹੀਂ ਪਪੀਤਾ ਪਸੰਦ, ਇਹਨੇ ਸੁੱਟ ਦੇਣਾ। ਵੇਖਿਆ, ਕਿੱਚੀ ਕਿੱਚੀ ਮਾੜਾ ਮਾੜੀ ਖਾਣ ਡਿਆ ਏ। ਨਹੀਂ ਜੰਮੀ ਲੱਗਦਾ ਨਾ?
ਜੰਮਣਾ।
ਜੰਮੀ ਆ, ਤੇਰਾ ਮੂੰਹ ਹੀ ਦੱਸਣ ਡਿਆ ਵੀ ਕਿੰਨਾ ਕੁ ਜੰਮੀ ਆ ਇਹ। ਆਓ ਹੀ ਆ ਹੀ ਸੁੱਟ ਗਿਆ। ਮੈਨੂੰ ਤਾਂ ਪਤਾ ਸੀ ਮੇਰੇ ਪੁੱਤ ਨੂੰ ਪਪੀਤਾ ਨਹੀਂ ਪਸੰਦ। ਨਹੀਂ ਖਾਣਾ ਯਾਰ, ਚੱਲ ਇਹ ਫੜਾ ਦੇ ਫਿਰ ਮੈਨੂੰ। ਉਹ ਫੜਾ ਦੋ ਪੁੱਤ, ਫੜਾ ਦੋ। ਬੈੱਡ ਸ਼ੀਟ ਗੰਦੀ ਹੁੰਦੀ, ਫੜਾ ਦੋ। ਖਾ ਲਾ ਦੇ। ਖਾਣਾ ਵਾ?
ਹਾਂਜੀ।
ਚੱਲ ਖਾ ਭਲਾ, ਖਾ ਖਾ, ਫਿਰ ਮੈਂ ਵੇਖਾਂ।
ਠੀਕ ਆ।